ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਰੱਬ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਕੋਈ ਨਾ ਕੋਈ ਵਲੌਗ ਜਿਹੜਾ ਬਣਾ ਕੇ ਪਾ ਦਈਦਾ ਵਾ। ਤੇ ਅੱਜ ਦਾ ਜਿਹੜਾ ਵਲੌਗ ਵਾ, ਇਹ ਬਹੁਤ ਹੀ ਵਧੀਆ ਵਾ ਤੇ ਬਹੁਤ ਹੀ ਸੋਹਣਾ ਵਾ। ਤੇ ਤੁਸੀਂ ਵੇਖਿਓ, ਨਾਲੇ ਵੱਧ ਤੋਂ ਵੱਧ ਸ਼ੇਅਰ ਕਰਿਓ। ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਵਲੌਗ ਦੇ ਵਿੱਚ ਕੀ ਹੋਣ ਵਾਲਾ ਵਾ, ਪਰ ਫੇਰ ਵੀ ਤੁਸੀਂ ਇਹ ਵਲੌਗ ਸਾਰਾ ਵੇਖਿਓ, ਲਾਸਟ ਤੱਕ ਜ਼ਰੂਰ ਵੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਦੇ ਵਲੌਗ ਦਾ ਮਕਸਦ ਇਹ ਆ ਕਿ ਸਾਡਾ ਛੋਟਾ ਵੀਰ ਦੀਪ ਰਿਆੜ, ਸਾਡਾ ਛੋਟਾ ਵੀਰ ਦੀਪ ਰਿਆੜ, ਜਿਹਦਾ ਨਿਊ song ਮਾਰਕੀਟ ਵਿੱਚ ਆ ਗਿਆ, ਜਿਸ song ਦਾ ਨਾਮ ਆ ਕਿਸੇ ਦਾ ਪਿਆਰ। ਤੇ ਬਹੁਤ ਹੀ ਸੋਹਣਾ ਤੇ ਪਿਆਰਾ song ਆ। ਤੇ ਮੇਰੀ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਆ ਕਿ ਇੱਕ ਵਾਰੀ YouTube ਤੇ ਜਾਓ, ਦੀਪ ਰਿਆੜ ਸਰਚ ਕਰਕੇ ਤੇ song ਜ਼ਰੂਰ ਸੁਣੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ। ਤੇ ਹੁਣ 10-15 ਦਿਨ ਬਾਅਦ ਨਵੇਂ ਤੋਂ ਨਵਾਂ ਗੀਤ ਆਇਆ ਕਰੂਗਾ। ਚੱਲਣ ਡਈ ਆ ਪੂਰੀ ਤਿਆਰੀ ਤੇ ਤੁਹਾਡੀ ਸਪੋਰਟ ਚਾਹੀਦੀ ਆ, ਕਿਉਂਕਿ ਤੁਹਾਡੀ ਸਪੋਰਟ ਤੋਂ ਬਗੈਰ ਕੋਈ ਗੱਲ ਨਹੀਂ ਗੀ। ਜਿੰਨੀ ਸਪੋਰਟ ਆ ਸਾਰੀ ਸਰੋਤਿਆਂ ਦੀ ਹੁੰਦੀ ਆ ਤੇ ਜਿੰਨੇ ਪਸੰਦ ਕਰਦੇ ਲੋਕ, ਓਨਾ ਹੀ ਸਪੋਰਟ ਮਿਲਦੀ ਆ। ਤੇ ਇਹ ਆ ਕਿ ਤੁਹਾਡੀ ਸਪੋਰਟ ਤੋਂ ਬਗੈਰ ਬੰਦਾ ਕੁਛ ਨਹੀਂ ਗਾ ਹੁੰਦਾ। ਤੇ ਗੀਤ ਜਿਹੜੇ ਆ, ਉਹ ਤਿਆਰੀ ਚੱਲਣ ਡਈ ਆ ਗੀਤਾਂ ਦੀ, ਨਵੇਂ ਤੋਂ ਨਵਾਂ ਗੀਤ ਤੇ ਵੱਖ-ਵੱਖ ਤਰ੍ਹਾਂ ਦੇ ਟੌਪਿਕ ਤੇ ਗੀਤ, ਹਰ ਇੱਕ ਤਰ੍ਹਾਂ ਦਾ ਗੀਤ ਤੇ ਬਹੁਤ ਹੀ ਸੁਰੀਲੀ ਆਵਾਜ਼, ਮੇਨ ਗੱਲ ਬਹੁਤ ਸੁਰੀਲੀ ਆਵਾਜ਼ ਆ ਸਾਡੇ ਛੋਟੇ ਭਰਾ ਦੀ। ਤੇ ਇੱਕ ਵਾਰੀ ਗੀਤ ਨੂੰ ਸੁਣੋ ਜਾ ਕੇ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਸੀਂ ਸ਼ੇਅਰ ਕਰੋਗੇ ਤੇ ਅਗਲੇ ਬੰਦੇ ਦਾ ਹੌਸਲਾ ਵੱਧਦਾ ਕਿ ਲੈ ਬਈ ਸ਼ੇਅਰ ਕੀਤਾ ਵਾ, ਵੱਧ ਤੋਂ ਵੱਧ ਮੈਨੂੰ ਸਪੋਰਟ ਮਿਲੀ ਆ ਤੇ ਮੈਂ ਅੱਗੇ ਤੋਂ ਹੋਰ ਕੁਛ ਬੈਟਰ ਕਰਨਾ ਪਸੰਦ ਕਰਦਾ। ਤੇ ਬਹੁਤ ਮਿਹਨਤ ਕੀਤੀ ਆ, 4-5 ਸਾਲ ਹੋ ਗਏ ਮਿਹਨਤ ਕਰਦੇ ਨੂੰ, ਸਿੱਖਦੇ ਨੂੰ। ਫਿਰ ਹੁਣ ਆ ਕੇ ਤੇ ਫੇਰ ਗੀਤ ਉਹਨਾਂ ਨੇ ਰਿਲੀਜ਼ ਕੀਤਾ ਵਾ। ਤੇ ਜਿਹੜਾ ਗੀਤ ਵਾ ਬਹੁਤ ਸੋਹਣਾ ਲੱਗਾ ਵਾ ਤੇ ਵਧੀਆ ਗੀਤ ਆ, ਕੋਈ ਲੱਚਰ ਗੀਤ ਨਹੀਂ ਆ ਤੇ ਵਧੀਆ ਗੀਤ ਵਾ। ਇਸ ਕਰਕੇ ਮੇਰੀ ਤੇ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਗਰੁੱਪਾਂ ਦੇ ਵਿੱਚ ਗੀਤ ਨੂੰ ਸੁੱਟੋ, ਫਾਰਵਰਡ ਕਰੋ। ਤੇ ਆਪਣੇ ਜਿੱਦਾਂ ਇੱਕ ਗੱਲ ਹੁੰਦੀ ਆ ਵੀ ਇੱਕ ਬੰਦੇ ਨੂੰ ਮੰਨ ਲਓ ਚੱਲ ਗਿਆ ਵਾ ਗੀਤ ਤੇ ਬਹੁਤਾ ਨਹੀਂ, ਉਹ ਆਪਣੀ ਜ਼ਿੰਮੇਵਾਰੀ ਜਿਹੀ ਸਮਝ ਕੇ, ਰਿਕੁਐਸਟ ਹੀ ਆ, ਦੋ ਬੰਦਿਆਂ ਅਗਾੜੀ ਸ਼ੇਅਰ ਕਰ ਦੇ ਤੇ ਇੰਨੇ ਨਾਲ ਗੀਤ ਕਿਤੇ ਦਾ ਕਿਤੇ, ਕਿਤੇ ਦਾ ਕਿਤੇ ਚੱਲ ਜਾਂਦਾ ਤੇ ਅਗਲੇ ਨੇ ਵੀ ਜਿਹੜੀ ਮਿਹਨਤ ਕੀਤੀ ਹੁੰਦੀ ਆ, ਉਹਦਾ ਮੁੱਲ ਮੁੜ ਜਾਂਦਾ ਵਾ। ਤੇ ਤੁਹਾਨੂੰ ਪਤਾ ਹੀ ਆ ਵੀ ਗੀਤ ਕਰਨ ਤੇ ਕਿੰਨਾ ਖਰਚਾ ਆ ਜਾਂਦਾ ਵਾ, ਕੀ ਕੀ ਹਿਸਾਬ ਕਿਤਾਬ ਆ, ਕਾਫੀ ਪੈਸਾ ਧੇਲਾ ਲੱਗ ਜਾਂਦਾ ਵਾ। ਤੇ ਜੇ ਫੇਰ ਵੀ ਬੰਦੇ ਨੂੰ ਸਪੋਰਟ ਨਾ ਹੋਵੇ ਤੇ ਫੇਰ ਮਾੜੀ ਗੱਲ ਆ। ਤੇ ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਤੇ ਮਾਰਕੀਟ ਵਿੱਚ ਹੋਰ ਨਵੇਂ ਤੋਂ ਨਵੇਂ ਗੀਤ ਆਉਣੇ ਆ ਤੇ ਜਿਹੜੇ ਗੀਤ ਵਾ ਉਹ ਤੁਹਾਨੂੰ ਅਸੀਂ ਜਿੱਦਾਂ ਜਿੱਦਾਂ ਆਈ ਜਾਣਗੇ, ਉੱਦਾਂ ਉੱਦਾਂ ਤੁਸੀਂ ਸਪੋਰਟ ਕਰੀ ਜਾਇਓ। ਨਾਲੇ ਵੀਰ ਦਾ ਚੈਨਲ ਆ ਯੂਟਿਊਬ ਤੇ ਦੀਪ ਰਿਆੜ ਦੇ ਨਾਂ ਤੇ, ਉਹ ਵੀ ਤੁਸੀਂ ਸਬਸਕ੍ਰਾਈਬ ਕਰੋ, ਕਿਉਂਕਿ ਜਿਹੜਾ ਵੀ ਗੀਤ ਆਊਗਾ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੂਗਾ ਤੇ ਸਭ ਤੋਂ ਪਹਿਲਾਂ ਤੁਸੀਂ ਸੁਣੋਗੇ। ਕਿਉਂਕਿ ਅੱਜ ਮੈਨੂੰ ਦੱਸਣ ਦੀ ਲੋੜ ਪੈਣ ਡਈ ਆ ਤੇ ਤੁਸੀਂ ਸਬਸਕ੍ਰਾਈਬ ਕਰੋਗੇ ਤੇ ਮੈਨੂੰ ਦੱਸਣ ਦੀ ਲੋੜ ਨਹੀਂ ਪਊਗੀ। ਜਦੋਂ ਤੁਹਾਨੂੰ ਵਧੀਆ ਲੱਗਾ, ਤੁਸੀਂ ਆਪਣੇ ਆਪ ਹੀ ਸ਼ੇਅਰ ਕਰਨਾ ਤੇ ਆਪਣੇ ਆਪ ਹੀ ਸਪੋਰਟ ਕਰਨੀ ਆ। ਤੇ ਉਮੀਦ ਆ ਮੈਨੂੰ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ, ਕਿਉਂਕਿ ਜਿੱਦਾਂ ਦਾ ਮਾਹੌਲ ਚਾਲ ਚੱਲਣ ਡਿਆ, ਸਾਡੇ ਛੋਟੇ ਵੀਰ ਨੇ ਉੱਦਾਂ ਦਾ ਗੀਤ ਤਿਆਰ ਕਰਕੇ ਤੇ ਮਾਰਕੀਟ ਵਿੱਚ ਲਾਂਚ ਕੀਤਾ ਵਾ। ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਤੇ ਨਵੇਂ ਨਵੇਂ ਗੀਤ ਆਉਣਗੇ। ਤੇ ਕਿਉਂਕਿ ਫੇਰ ਵੀ ਸਾਡੇ ਗੁਰਦਾਸਪੁਰ, ਮੇਨ ਗੱਲ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਸਾਡਾ ਦੀਪ ਰਿਆੜ ਬਾਈ ਆ, ਗੁਰਦਾਸਪੁਰ ਜ਼ਿਲ੍ਹੇ ਦਾ ਆ। ਤੇ ਗੁਰਦਾਸਪੁਰ ਵਾਲੇ ਤੁਸੀਂ ਤੇ ਕੰਮ ਖਿੱਚ ਕੇ ਰੱਖੋ ਤੇ ਇੱਕ ਵਾਰੀ ਗੀਤ ਸੁਣੋ ਤੇ ਗੁਰਦਾਸਪੁਰ ਨੂੰ ਪਹੁੰਚਾਓ ਟੌਪ ਤੇ। ਇੱਕ ਵਾਰੀ ਤਾਂ ਦੀਪ ਰਿਆੜ, ਦੀਪ ਰਿਆੜ ਹੋ ਜੇ ਚਾਰੇ ਪਾਸੇ ਵੀ ਦੀਪ ਰਿਆੜ ਦਾ ਗੀਤ ਆਉਣ ਵਾਲਾ, ਸਾਰੇ ਵੇਟ ਕਰਨ। ਤੇ ਬਾਕੀ ਵੀ ਮੇਰੇ ਵੀਰ ਭਰਾ, ਸਾਰੇ ਪੰਜਾਬ ਨੂੰ ਕਹਿਣ ਡਿਆਂ ਕਿ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਗੀਤ ਵਧੀਆ ਲਿਖਿਆ ਤੇ ਵਧੀਆ ਗਾਇਆ। ਤੇ ਬਾਕੀ ਨਵੇਂ ਨਵੇਂ ਗੀਤ ਆਉਣਗੇ ਤੇ ਨਵੇਂ ਨਵੇਂ ਜਿੰਨੇ ਵੀ ਆ ਗੀਤ, ਉਹ ਸਾਰੇ ਤੁਹਾਡੇ ਝੋਲੀ ਵਿੱਚ ਪਾਉਣਗੇ। ਤੇ ਇੱਕ ਵਾਰੀ ਫਿਰ ਬੇਨਤੀ ਆ ਕਿ ਦੀਪ ਰਿਆੜ ਮੇਰਾ ਵੀਰ, ਉਹਦੀ ਸਪੋਰਟ ਕਰੋ, ਵੱਧ ਤੋਂ ਵੱਧ ਉਹਦਾ ਗੀਤ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੇ ਅਸੀਂ ਵੀ ਨਵੇਂ ਨਵੇਂ ਵਲੌਗ ਲੈ ਕੇ ਆਈਏ। ਤੇ ਮੇਰੇ ਵੀਰ ਦੀਪ ਰਿਆੜ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇੱਕ ਵਾਰੀ ਗੀਤ ਜ਼ਰੂਰ ਸੁਣਿਓ।
ਤੇ ਗੀਤ ਦੇ ਬੋਲ ਹੈਗੇ ਆ ਕਿਸੇ ਦਾ ਪਿਆਰ, ਤੇ ਇੱਕ ਵਾਰੀ ਜ਼ਰੂਰ ਸੁਣਿਓ। ਧੰਨਵਾਦ ਜੀ, ਰੱਬ ਰਾਖਾ।